ਟ੍ਰੇਨਿੰਗ ਲੈ ਰਹੇ ਹੈਗੇ?
ਕੰਪਿਊਟਰ ਦੀ।
ਨਾਮ ਕੀ ਹੈ ਤੁਹਾਡਾ?
ਅਨੂ।
ਕਿੰਨੇ ਸਮੇਂ ਤੋਂ ਲੈ ਰਹੇ ਹੋ ਟ੍ਰੇਨਿੰਗ?
ਆਹੀ ਮੰਥ ਲੱਗੇ।
ਕੁਝ ਦੱਸਣਾ ਚਾਹੋਗੇ ਖਾਸ ਗੱਲਬਾਤ ਕੋਈ ਟ੍ਰੇਨਿੰਗ ਸੈਂਟਰ ਬਾਰੇ?
ਕੰਪਿਊਟਰ ਸੈਂਟਰ ਵਿੱਚ ਸਾਨੂੰ ਮੈਮ ਬਹੁਤ ਵਧੀਆ ਪੜ੍ਹਾਉਂਦੇ ਆ। ਕੋਈ ਵੀ ਕਨਫਿਊਜ਼ਨ ਹੁੰਦੀ ਆ, ਉਹਨੂੰ ਦੁਬਾਰਾ ਪੁੱਛੀਏ, ਮੈਮ ਬਹੁਤ ਵਧੀਆ ਸਿਖਾਉਂਦੇ ਆ।
ਜੀ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆਂਚਲ ਹੈ।
ਮੈਮ, ਤੁਹਾਡੇ ਵੱਲੋਂ ਇੱਕ ਅੱਜ ਫੈਸਟੀਵਲ ਕਰਵਾਇਆ ਗਿਆ, ਇਸ ਦੇ ਬਾਰੇ ਥੋੜੀ ਜਾਣਕਾਰੀ ਦਿਓਗੇ?
ਹਾਂਜੀ, ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਚਲਾਇਆ ਜਾ ਰਹੇ ਦੋ ਸਾਡੇ ਪ੍ਰੋਜੈਕਟ ਹੈ, ਇੱਕ ਸਿਲਾਈ ਸੈਂਟਰ ਹੈ, ਇੱਕ ਕੰਪਿਊਟਰ ਸੈਂਟਰ ਹੈ। ਇੱਥੇ ਬੱਚਿਆਂ ਨੂੰ ਮੁਫਤ ਵਿੱਚ ਸਿਖਲਾਈ ਦਿੱਤੀ ਜਾਂਦੀ ਹੈ ਅਤੇ ਇਹਨਾਂ ਦਾ ਬੱਚਿਆਂ ਨੂੰ ਅੱਗੇ ਭਵਿੱਖ ਵਿੱਚ ਬਹੁਤ ਜ਼ਿਆਦਾ ਫਾਇਦਾ ਹੁੰਦਾ। ਜਿਵੇਂ ਕੰਪਿਊਟਰ ਵਾਲੇ ਬੱਚੇ ਅੱਜ ਕੱਲ੍ਹ, ਉਹਨਾਂ ਨੂੰ ਬੇਸਿਕਸ ਦੀ ਇਹਦੇ ਵਿੱਚ ਸਾਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਜਿਵੇਂ ਆਪਾਂ ਨੂੰ ਪਤਾ ਵਰਡ, ਐਕਸਲ, ਪਾਵਰ ਪੁਆਇੰਟ, ਜੋ ਵੀ ਚੀਜ਼ਾਂ ਹੁੰਦੀਆਂ, ਜਦੋਂ ਬੱਚੇ ਬਾਹਰ ਜਾਂਦੇ ਆ, ਉਹਨਾਂ ਨੂੰ ਅਸਾਈਨਮੈਂਟ ਵਰਕ ਸਾਰਾ ਇੱਥੇ ਹੀ ਸਿਖਲਾ ਕੇ ਭੇਜਿਆ ਜਾਂਦਾ। ਪਲੱਸ ਟਾਈਪਿੰਗ ਦਾ ਅਸੀਂ ਅਲੱਗ ਤੋਂ ਇਹਨਾਂ ਨੂੰ ਮਤਲਬ ਕੋਈ ਕੋਰਸ ਨਹੀਂ ਕਰਾਉਂਦੇ, ਇਹਦੇ ਵਿੱਚ ਹੀ ਇੰਗਲਿਸ਼ ਅਤੇ ਪੰਜਾਬੀ ਟਾਈਪਿੰਗ ਕਰਵਾਉਂਦੇ ਹਾਂ, ਜਿਹਦੇ ਨਾਲ ਇਹਨਾਂ ਨੂੰ ਕੋਈ ਵੀ ਗੌਰਮੈਂਟ ਜੋਬ ਦੇ ਵਿੱਚ ਟਾਈਪਿੰਗ ਦਾ ਟੈਸਟ ਜਦੋਂ ਆ ਜਾਂਦਾ, ਇਹ ਬੱਚੇ ਬਹੁਤ ਵਧੀਆ ਢੰਗ ਨਾਲ ਸਾਡੇ ਪ੍ਰਪੇਅਰ ਹੁੰਦੇ ਆ, ਤਾਂ ਕਿ ਇਹਨਾਂ ਨੂੰ ਇਹ ਟੈਸਟ ਬੜੇ ਵਧੀਆ ਢੰਗ ਨਾਲ ਕੱਢ ਲੈਂਦੇ ਅੱਗੇ। ਅਤੇ ਜਿਹੜੇ ਸਿਲਾਈ ਸੈਂਟਰ ਵਾਲੇ ਆ, ਉਹ ਬੱਚੇ ਆਪਣੇ ਬੁਟੀਕ ਖੋਲ੍ਹ ਰਹੇ ਆ। ਜਿਹੜੇ ਪਹਿਲਾਂ ਵੀ ਦੋ ਬੈਚ ਲੰਘ ਚੁੱਕੇ ਆ, ਉੱਥੇ ਵੀ ਬੱਚੇ ਆਪਣੀ ਅਰਨਿੰਗ ਖੁਦ ਕਰ ਰਹੇ ਆ ਸੂਟ ਸਟਿਚ ਕਰਕੇ, ਅਤੇ ਅਸੀਂ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ।
ਕਿੰਨੇ ਸਮੇਂ ਤੋਂ ਚੱਲ ਰਹੀ ਹੈ ਸੰਸਥਾ?
ਇਹ ਡੇਢ ਸਾਲ ਤੋਂ ਚੱਲ ਰਹੀ ਹੈ, ਸਾਡਾ ਤੀਸਰਾ ਬੈਚ ਸ਼ੁਰੂ ਹੋਇਆ।
ਠੀਕ ਹੈ ਜੀ। ਇਸ ਦੇ ਵਿੱਚ ਕੋਈ ਐਡਮਿਸ਼ਨ ਫੀਸ ਵੀ ਲੈਂਦੇ ਹੋ?
ਨਹੀਂ, ਇਹਦੀ ਕੋਈ ਐਡਮਿਸ਼ਨ ਫੀਸ ਨਹੀਂ ਹੈ, ਸਿਕਸ ਮੰਥ ਦਾ ਕੋਈ ਚਾਰਜਿਸ ਨਹੀਂ ਹੈ। ਈਵਨ ਕਿ I S O certified ਇਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਂਦੇ ਆ, ਉਹ ਵੀ without of any cost.
Classes ਵਾਂਗ ਕਲਾਸਾਂ ਲੱਗਦੀਆਂ ਨੇ?
ਹਾਂਜੀ, ਕਲਾਸਿਸ ਲੱਗਦੀਆਂ। ਕੰਪਿਊਟਰ ਕੋਰਸ ਦੀ ਟਾਈਮਿੰਗ ਹੈਗੀ ਢਾਈ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ, ਚਾਰ ਘੰਟੇ ਦੇ ਆਪਣੇ ਬੈਚਿਸ ਹੁੰਦੇ ਆ, ਇੱਕ ਇੱਕ ਘੰਟੇ ਦਾ ਇੱਕ ਬੈਚ ਹੁੰਦਾ, ਚਾਰ ਬੈਚ ਆ ਆਪਣੇ। ਅਤੇ ਐਵੇਂ ਹੀ ਸਿਲਾਈ ਸੈਂਟਰ ਵਾਲਿਆਂ ਦੇ ਸਵੇਰੇ ਸਾਢੇ ਗਿਆਰਾਂ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਦੇ ਬੈਚ ਹੁੰਦੇ ਆ।